ਮੈਂ ਤਾਂ ਇਹ ਕਹੂੰਗਾ ਵੀ ਯਾਰ ਆਰਟਿਸਟ ਪਤਾ ਕੀ ਹੈ, ਜਦੋਂ ਅਸੀਂ ਵੀ ਆਉਂਦੇ ਹਾਂ, ਮੈਂ ਇਕੱਲਾ ਨਹੀਂ ਮੈਨੂੰ ਲੱਗਦਾ ਹੋਊਗਾ, ਜਦੋਂ ਅਸੀਂ ਵੀ ਇੱਥੇ ਹੁੰਦੇ ਅਸੀਂ ਤਾਂ ਆਪ ਭੁੱਲ ਜੰਨੇ ਆ ਬਈ ਅਸੀਂ ਗਾਉਣ ਵਾਲੇ ਆ ਯਾਰ। ਅਸੀਂ ਤਾਂ ਜਿਵੇਂ ਹੁਣ ਆਹ ਪਰਿਵਾਰਾਂ ਦੇ ਪੁੱਤ ਬਣ ਕੇ ਆਉਂਦੇ ਹਾਂ ਜਾਂ ਤੁਹਾਡੇ ਭਰਾ ਬਣ ਕੇ ਆਉਂਦੇ ਹਾਂ ਵੀ ਯਾਰ ਚਲੋ ਸਾਨੂੰ ਇੰਨੇ ਜੋਗਾ ਕੀਤਾ ਮਹਾਰਾਜ ਨੇ, ਅਸੀਂ ਜਿੰਨੇ ਜੋਗੇ ਹੈਗੇ ਅਸੀਂ ਨਾਲ ਆ। ਅਸੀਂ ਆਪ ਭੁੱਲ ਜਾਂਦੇ ਹਾਂ ਤੇ ਮੈਂ ਲੋਕਾਂ ਨੂੰ ਦਰਖਾਸਤ ਕਰਾਂਗਾ ਵੀ ਸਾਨੂੰ ਯਾਰ ਯਾਦ ਨਾ ਕਰਾਇਆ ਕਰੋ ਅਸੀਂ ਕਲਾਕਾਰ ਹਾਂ, ਹਨਾ। ਤੁਸੀਂ ਬਾਰ-ਬਾਰ ਸਾਨੂੰ ਯਾਦ ਨਾ ਕਰਾਇਆ ਕਰੋ, ਅਸੀਂ ਤਾਂ ਇਹ ਚੀਜ਼ ਸਾਡਾ ਕੰਮ ਹੈ, ਪੇਸ਼ਾ। ਜਦੋਂ ਤੁਸੀਂ ਸਟੇਜ ਤੇ ਚੜ੍ਹੇ ਅਸੀਂ ਕਲਾਕਾਰ ਹਾਂ, ਜਦੋਂ ਘਰੇ ਹਾਂ ਤਾਂ ਅਸੀਂ ਵੀ ਆਮ ਇਨਸਾਨ ਹਾਂ ਬਾਈ, ਹਨਾ। ਚਲੋ ਰੱਬ ਨੇ ਡਿਊਟੀ ਲਾਈ ਆ, ਸਾਡਾ ਕਿੱਤਾ ਉਹ। ਸੋ ਆਪਾਂ ਇੱਥੇ ਕਦੇ ਵੀ ਐਂ ਬਣ ਕੇ ਨਹੀਂ ਆਉਂਦੇ ਵੀ ਚਲੋ ਹੁਣ ਮੈਂ ਕਲਾਕਾਰ ਹੁਣ ਮੈਂ ਗੇੜਾ ਕੱਢਿਆ ਵਾਂ, ਨਾ ਹੀ ਮੇਰਾ ਇਹ ਮਕਸਦ ਸੀਗਾ। ਇੱਕੋ ਹੀ ਮਕਸਦ ਸੀ ਵੀ ਜੇ ਪਰਮਾਤਮਾ ਨੇ ਇੰਨੀ ਪਹੁੰਚ ਕੀਤੀ ਆ, ਕੋਈ ਹਾਂ ਕੋਈ ਬੋਲ ਕਰ ਕਹਿ ਦਿੰਦੇ ਆ ਤੇ ਬਾਹਰ ਤੱਕ ਮੈਸੇਜ ਚਲੇ ਜਾਂਦਾ, ਤਾਂ ਉਹ ਕੋਈ ਮੈਸੇਜ ਆਪਾਂ ਪਹੁੰਚਾ ਸਕੀਏ, ਇਹਨਾਂ ਪਰਿਵਾਰਾਂ ਦੀ ਸਟੋਰੀ ਬਾਹਰ ਦੱਸ ਸਕੀਏ, ਤੇ ਇਹੀ ਕੋਸ਼ਿਸ਼ ਆ ਬਾਈ ਬਸ।
ਆਖਰੀ ਸਵਾਲ ਹੈ ਬਾਈ, ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਕਿ ਉਹ ਵੀਰ ਬੈਠਾ ਸੀਗਾ ਛੋਟਾ, ਔਰ ਉਹਦੇ 'ਚ ਤੁਸੀਂ ਆਪਣੇ ਆਪ ਨੂੰ ਦੇਖਿਆ, ਕਿਉਂਕਿ ਉਹੀ ਮਾਰ ਜਿਹੜੀ ਆ ਉਸ ਵੀਰ ਤੇ ਵੀ ਸੀ।
ਬਿਲਕੁਲ ਬਾਈ ਯਾਰ, ਬਹੁਤ ਦੁੱਖ ਦੀ ਗੱਲ ਆ ਹਨਾ। ਹੁਣ ਉਹ ਵੀਰ ਉਹਨੂੰ ਹੀ ਪਤਾ ਉਹ ਕਿਹੜੇ ਦੁੱਖ ਹੰਢਾ ਰਿਹਾ ਹਨਾ ਤੇ ਉਹਨੇ ਕਿਹੜੇ ਟਾਈਮ ਚੋਂ ਲੰਘਣਾ, ਪਰ ਜੋ ਪਰਮਾਤਮਾ ਨੂੰ ਮਨਜ਼ੂਰ ਆ ਬਾਈ ਉਹ ਤਾਂ ਹੋ ਕੇ ਰਹਿਣਾ ਹਨਾ। ਪਰ ਮੈਂ ਇਹੀ ਕਹਿਣਾ ਚਾਹੂੰਗਾ ਵੀ ਉਹ ਵੀਰ ਦੇ ਸਾਰੇ ਆਪਣੇ ਵਰਗੇ ਵੀਰ, ਅਮਰ ਵੀਰ ਵਰਗੇ ਵੀਰ ਸਾਰੇ ਆਪਾਂ ਨਾਲ ਆ ਹਨਾ, ਜਿੰਨੇ ਜੋਗੇ ਹੈਗਾ ਕਰਾਂਗੇ ਤੇ ਪਰਮਾਤਮਾ ਉਹਦਾ ਫਿਊਚਰ ਇੰਨਾ ਬ੍ਰਾਈਟ ਕਰੇ ਕਿ ਉਹਨੂੰ ਵੀ ਨਾ ਪਤਾ ਹੋਵੇ।